ਇਹ ਸੈਂਟਰ Jail ਦੇ ਵਿੱਚ ਵਰਕਿੰਗ ਕਰਦਾ ਬੰਦਾ, ਕੰਮ ਕਰਦਾ ਉੱਥੇ।
ਅੱਛਾ ਜੀ, ਅੱਛਾ।
ਕੈਮਰੇ ਲਾ ਲੱਗ ਰਹੇ ਨੇ, ਉੱਥੋਂ ਕ..ਰੰ// ਲੱਗਿਆ ਬੰਦੇ ਨੂੰ, ਉਹ ਨੀਚੇ ਗਿਰ ਗਿਆ ਬਸ। ਕੰਮ ਕਰਨ ਆਇਆ ਸੀ ਨਾ ਅੰਦਰ, ਕੰਮ ਕਰ ਰਿਹਾ ਨਾ ਬੰਦਾ ਸੈਂਟਰ Jail ਦੇ ਅੰਦਰ, ਕੈਮਰੇ ਫਿੱਟ ਕਰ ਰਹੇ ਸੀਗੇ, ਕ..ਰੰ// ਲੱਗੇ।
ਕਰ ਰਹੇ ਅੱਛਾ, ਤੇ ਕੈਮਰੇ CCTV ਕੈਮਰੇ ਫਿੱਟ ਕਰ ਰਹੇ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਸੈਂਟਰਲ Jail ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ CCTV ਕਰਮਚਾਰੀ ਨੂੰ ਕ..ਰੰ// ਲੱਗਿਆ ਹੋਇਆ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਕਿ ਅੱਜ ਸੈਂਟਰਲ Jail ਦੇ ਜਿਹੜੇ ਕਾਂਸਟੇਬਲ ਨੇ ਉਹਨਾਂ ਦੇ ਵੱਲੋਂ ਅ, ਉਸ CCTV ਕਰਮਚਾਰੀ ਨੂੰ ਇੱਥੇ ਲਿਆਂਦਾ ਗਿਆ ਵਾ। ਦੱਸਿਆ ਜਾ ਰਿਹਾ ਉਹਨਾਂ ਦੇ ਮੁਤਾਬਿਕ ਕਿ ਉਸ ਨੂੰ ਜਿਹੜੇ ਕੀ ਆ CCTV ਲਾਉਂਦੇ ਵਕਤ ਉਸ ਨੂੰ ਕ..ਰੰ// ਲੱਗਿਆ ਵਾ ਤੇ ਸਿਵਲ ਹਸਪਤਾਲ ਦੇ ਵਿੱਚ ਉਸਦਾ ਅ, ਦਾਖਲ ਕਰਾਇਆ ਗਿਆ ਉਸ ਨੂੰ ਤੇ ਉਸਦਾ ਇਲਾਜ ਜਿਹੜਾ ਕੀ ਹੈ ਚੱਲ ਰਿਹਾ ਵਾ। ਉਸ ਨੌਜਵਾਨ ਦਾ ਨਾਮ ਇਰਫਾਨ ਹੈ, ਚੌਵੀ ਸਾਲ ਦੀ ਉਮਰ ਹੈ। ਦ- ਉਹਦੇ ਵ- ਮੁਤਾਬਿਕ ਦੱਸਿਆ ਜਾ ਰਿਹਾ ਕਿ ਮੈਂ ਟਾਵਰ ਤੇ ਚੜ੍ਹ ਕੇ ਜਿਹੜਾ ਕੀ ਹੈ ਕੈਮਰਾ ਲਗਾ ਰਿਹਾ ਸੀ, ਅਚਾਨਕ ਹੀ ਜਿਹੜਾ ਕੀ ਹੈ ਮੈਨੂੰ ਕ..ਰੰ// ਲੱਗਦਾ ਵਾ। ਉਸ ਤੋਂ ਬਾਅਦ ਅ, ਅ, ਅੰਦਰ ਸੈਂਟਰਲ Jail ਦੇ ਅ, ਪੁਲਿਸ ਮੁਲਾਜ਼ਮਾਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਵਾ।
ਮਾਮਲਾ ਕੁਛ ਨਹੀਂ ਹੈ ਸਰ, ਪਿੱਛੇ ਰੱਖੋ।
ਉਹ ਥੋੜਾ ਥੱਲੇ ਰੱਖੋ ਯਾਰ, ਇੱਕ ਮਿੰਟ।
ਮਾਮਲਾ ਮਾਮਲਾ ਕੁਛ ਨਹੀਂ ਹੈ।
ਹਾਂਜੀ।
ਇਹ ਸੈਂਟਰ Jail ਦੇ ਵਿੱਚ ਵਰਕਿੰਗ ਕਰਦਾ ਬੰਦਾ, ਕੰਮ ਕਰਦਾ ਉੱਥੇ।
ਅੱਛਾ ਜੀ, ਅੱਛਾ
ਕੈਮਰੇ ਲਾ ਲੱਗ ਰਹੇ ਨੇ, ਉੱਥੋਂ ਕ..ਰੰ// ਲੱਗਿਆ ਬੰਦੇ ਨੂੰ, ਉਹ ਨੀਚੇ ਗਿਰ ਗਿਆ ਬਸ।
ਅੱਛਾ, ਇਹ ਕੀ ਨਾਮ ਹੈ ਸਰ ਇਹਦਾ?
ਠੀਕ ਹੈ। ਇਹਦਾ ਨਾਮ ਇਰਫਾਨ ਹੈ, ਇਰਫਾਨ ਇਰਫਾਨ ਮੁਹੰਮਦ ਇਰਫਾਨ।
ਹੈ ਇਰਫਾਨ।
ਹਾਂਜੀ।
ਇਰਫਾਨ ਇੱਥੇ ਇਹ ਕੋਈ ਅੰਦਰ ਅ, ਕੰਮ ਕੰਮ ਕਰਨ ਆਇਆ ਸੀ ਤੁਹਾਡੇ ਕੋਲ?
ਕੰਮ ਕਰਨ ਆਇਆ ਸੀ ਨਾ ਅੰਦਰ, ਕੰਮ ਕਰ ਰਿਹਾ ਨਾ ਬੰਦਾ ਸੈਂਟਰ Jail ਦੇ ਅੰਦਰ, ਤੇ ਉੱਥੋਂ ਕ..ਰੰ// ਲੱਗਿਆ ਤੇ ਕਿਤੇ ਕੈਮਰੇ ਫਿੱਟ ਕਰ ਰਹੇ ਸੀਗੇ, ਕ..ਰੰ// ਲੱਗੇ।
ਅੱਛਾ, ਹਾਂ, ਤੇ ਕੈਮਰੇ CCTV ਕੈਮਰੇ ਫਿੱਟ ਕਰ ਰਹੇ?
ਹਾਂਜੀ ਹਾਂਜੀ, ਠੀਕ ਹੈ ਸਰ, ਓਕੇ।
ਅੱਛਾ ਜੀ, ਠੀਕ।
ਪਰਵਿੰਦਰ ਸਿੰਘ। ਹਾਂਜੀ
ਪਰਵਿੰਦਰ ਸਰ, ਕਿਹੜੀ ਡਿਊਟੀ ਤੇ ਤੈਨਾਤ ਹੋ?
ਹਾਂਜੀ।
ਏਐਸਆਈ ਕੀ?
ਨਹੀਂ ਨਹੀਂ, ਮੈਂ ਹੌਲਦਾਰ ਹਾਂ।
ਗੱਲਬਾਤ ਦੌਰਾਨ ਸੈਂਟਰਲ Jail ਤੋਂ ਜਿਹੜੀ ਗੱਡੀ ਲੈ ਕੇ ਆਈ ਹੈ ਉਸ ਲੇਬਰ ਲੇਬਰ ਕਰਮਚਾਰੀ ਨੂੰ ਉਸ ਅੰਦਰ ਸਿਵਲ ਹਸਪਤਾਲ ਦੇ ਵਿੱਚ ਉਸਨੂੰ ਐਡਮਿਟ ਕਰਾਇਆ ਗਿਆ। ਅ, ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਅੰਦਰ ਕੰਮ ਕਰਨ ਗਿਆ ਸੀਗਾ, ਕੈਮਰੇ ਅ, ਲਾਉਣ ਦੇ ਦੌਰਾਨ ਉਸ ਨੂੰ ਕ..ਰੰ// ਲੱਗਿਆ ਤੇ ਅ, ਪਰਮਿੰਦਰ ਇਹ ਹਵਲਦਾਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੰਦਰ ਹੁਣ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਅੰਦਰ ਦਾਖਲ ਕਰਾਇਆ ਗਿਆ ਤੇ ਹਾਲ ਹਾਲਾਂਕਿ ਉਹਦੀ ਹਾਲਾਤ ਦਾ ਦੀ ਹਾਲਾਤ ਉਸਦੇ ਅ, ਥੋੜ੍ਹੇ ਗੰਭੀਰ ਦੱਸੇ ਜਾ ਰਹੇ ਹੈ ਡਾਕਟਰਾਂ ਦੇ ਵੱਲੋਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਕਿਸ ਦਾ ਕ..ਰੰ// ਲੱਗਿਆ, ਕੀ ਵਜ੍ਹਾ ਸੀ ਕ..ਰੰ// ਲੱਗੀ, ਕੀ ਉੱਥੇ ਜ਼ਿਆਦਾ ਵੋਲਟੇਜ ਆਈ ਸੀ, ਕੀ ਆਈ ਸੀ। ਜੁੜਿਓ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।